ਦੇ ਵਿੱਚ ਅੱਜ ਦੀ ਪ੍ਰੈਸ ਕਾਨਫਰੰਸ ਕਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਪੂਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਤੇ ਦੂਸਰਾ ਅਸੀਂ ਜਿਹੜੀ ਆ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀ ਜਥੇਬੰਦੀ ਅਸੀਂ ਇੱਕ ਪੋਲੀਟੀਕਲ ਪਾਰਟੀ ਬਣਾਈ ਆ ਤੇ ਉਹਦੀ ਅਸੀਂ ਜਿਹੜੀ ਭਰਤੀ ਮੁਹਿੰਮ ਸ਼ੁਰੂ ਕੀਤੀ ਸੀ, ਬਹੁਤ 9-10 ਜ਼ਿਲ੍ਹਿਆਂ 'ਚ ਅਸੀਂ ਪਹਿਲਾਂ ਕਰ ਚੁੱਕੇ ਹਾਂ ਤੇ ਅੱਜ ਦੋ ਤਿੰਨ ਜ਼ਿਲ੍ਹੇ ਅਸੀਂ ਅੱਜ ਕਰਨ ਜਾ ਰਹੇ ਹਾਂ। ਇੱਕ ਤੇ ਬਠਿੰਡਾ, ਮਾਨਸਾ ਤੇ ਮੁਕਤਸਰ ਅਜੇ ਉੱਥੇ ਜਾ ਕੇ ਕਰਨੀ। ਤੇ ਇਹ ਜਿਹੜੀਆਂ ਅਸੀਂ ਪੰਜ ਪੰਜ ਮੈਂਬਰਾਂ ਦੀ ਇੱਥੇ ਜਿਹੜੀ ਟੀਮ ਬਣਾ ਕੇ ਤੇ ਉਹਨਾਂ ਨੂੰ ਅੱਗੇ ਅੱਗੇ ਜਿਹੜੀ ਪਿੰਡ ਤੱਕ ਜਾਂ ਸਰਕਲ ਬਲਾਕ ਤੱਕ ਜਿਹੜੀ ਅਸੀਂ ਉਹਨਾਂ ਨੂੰ ਡਿਊਟੀਆਂ ਦਿੱਤੀਆਂ ਕਿ ਉਹ ਅੱਗੇ ਅੱਗੇ ਪੰਜ ਪੰਜ ਮੈਂਬਰ ਹਰ ਇੱਕ ਜਗ੍ਹਾ ਤੇ ਅਪਾਇੰਟ ਕਰਕੇ ਤੇ ਪਿੰਡਾਂ ਤੱਕ ਪਹੁੰਚ ਕਰਨ ਤੇ ਉਹ ਜਿਹੜੀ ਭਰਤੀ ਨੂੰ ਹੁੰਗਾਰਾ ਦਿੱਤਾ ਜਾ ਸਕੇ।
ਸੰਵਿਧਾਨ ਦੀ ਗੱਲ ਕਰੀਏ, ਪਾਰਟੀ ਦੇ ਸੰਵਿਧਾਨ ਜਿਹੜਾ ਖਰੜਾ ਤਿਆਰ ਹੋ ਚੁੱਕਿਆ ਹੈ?
ਹਾਂਜੀ, ਉਹ ਖਰੜੇ ਵਾਸਤੇ ਵੀ ਲੱਗੇ ਹੋਏ ਸਾਡੇ, ਜਿਹੜੀ ਐਡਵਾਈਜ਼ਰੀ ਕਮੇਟੀ, ਉਹ ਸੰਵਿਧਾਨ ਕਮੇਟੀ ਬਣੀ ਹੋਈ ਆ, ਉਹ ਬਣਾ ਰਹੇ ਆ ਸਾਰਾ ਕੁਛ। ਤੇ ਉਹ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ, ਪੰਜਾਬ ਦੇ ਸਾਰੇ ਵਾਸੀਆਂ ਨੂੰ ਅਸੀਂ ਸਾਰੇ ਨਾਲ ਲੈ ਕੇ ਉਹ ਪੰਜਾਬ ਦੀ ਪੰਥ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਸਾਰਿਆਂ ਦਾ ਸਹਿਯੋਗ ਵੀ ਚਾਹੁੰਦੇ ਹਾਂ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ।
ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹੇ ਤੁਸੀਂ ਹੁਣ ਤੱਕ ਕਵਰ ਕਰ ਚੁੱਕੇ?
ਅਸੀਂ ਪਠਾਨਕੋਟ, ਗੁਰਦਾਸਪੁਰ ਤੇ ਅੰਮ੍ਰਿਤਸਰ, ਫਿਰੋਜ਼ਪੁਰ ਤੇ ਫਤਿਹਗੜ੍ਹ ਸਾਹਿਬ ਤੇ ਲੁਧਿਆਣਾ, ਇਧਰ ਸ਼ਾਇਦ ਮੈਨੂੰ ਪੂਰੇ ਨਾਂ ਨਹੀਂ, 10 ਕੁ ਜ਼ਿਲ੍ਹੇ ਅਸੀਂ ਪਹਿਲਾਂ ਕਵਰ, ਮੋਗਾ, ਫਰੀਦਕੋਟ, ਇਹ ਸਾਰੇ ਅਸੀਂ ਕਵਰ ਕਰ ਚੁੱਕੇ ਹਾਂ ਤੇ ਅੱਜ ਤਿੰਨ ਜ਼ਿਲ੍ਹੇ ਅਸੀਂ ਅੱਜ ਕਵਰ ਹੋ ਜਾਣੇ ਆ ਤੇ ਬਾਕੀ ਰਹਿੰਦਿਆਂ ਨੂੰ ਵੀ ਅਸੀਂ ਹਫ਼ਤੇ ਦੇ ਵਿੱਚ ਵਿੱਚ ਸਾਰਿਆਂ 23 ਜ਼ਿਲ੍ਹਿਆਂ ਤੱਕ ਪਹੁੰਚ ਕਰਾਂਗੇ।
ਤੁਸੀਂ ਇਹ ਪਾਰਟੀ ਬਣਾਈ ਹੈ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕਿ ਦੇਸ਼ ਨਾਲ ਸਾਰਾ ਹੀ ਜਿਹੜਾ ਹੈਗਾ, ਦੇਸ਼ ਤੋਂ ਲੈ ਪੰਜਾਬ ਤੱਕ ਸੀਮਿਤ ਰਹੋ ਜਾਂ ਪੰਜਾਬ ਤੋਂ ਬਾਹਰ ਵੀ ਤੁਸੀਂ ਲੈ ਕੇ ਜਾਓ?
ਨਹੀਂ, ਅਸੀਂ ਫਿਲਹਾਲ ਤੇ ਜਿਹੜੇ ਸਿੱਖ ਮੁੱਦੇ ਉਹ ਤੇ ਅਸੀਂ ਜਿੱਥੇ ਵੀ ਕੋਈ ਕੋਈ ਪ੍ਰੋਬਲਮ ਹੋਊਗੀ ਉਹ ਵੀ ਐਡਰੈਸ ਕਰਾਂਗੇ ਤੇ ਦੂਸਰਾ ਅਸੀਂ ਜਿਹੜੇ ਮੇਨ ਸਾਡੀ ਪੰਜਾਬ ਤੇ ਫੋਕਸ ਰਹੂਗਾ ਸਾਡਾ। ਪੰਜਾਬ ਦੇ ਜਿਹੜੇ ਹਾਲਾਤ ਬਹੁਤ ਬਦਤਰ ਹੋ ਚੁੱਕੇ ਆ ਤੇ ਜਿਹੜਾ ਸਾਡੇ ਜਿਹੜੇ ਪੰਥ 'ਚ ਵੀ ਬਹੁਤ ਵੱਡਾ ਸੰਕਟ ਆ ਤੇ ਪੰਜਾਬ ਦੇ ਹਾਲਾਤ, ਲਾਅ ਐਂਡ ਆਰਡਰ ਵੀ ਲਾ ਲਓ, ਹਰ ਇੱਕ ਜਗ੍ਹਾ ਤੇ ਪੰਜਾਬ ਬਹੁਤ ਪਛੜ ਚੁੱਕਾ ਵਾ, ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਬਹੁਤ ਮੰਦੀ ਹਾਲਤ ਆ। ਜੋ ਪੰਜਾਬ ਦੇ ਜੋ ਪ੍ਰੈਸ ਦੀ ਆਜ਼ਾਦੀ ਦਾ ਹੀ ਮਾਮਲਾ ਤੁਸੀਂ ਆ ਬਠਿੰਡੇ 'ਚ ਆ ਕੱਲ੍ਹ ਬਹੁਤ ਵੱਡਾ ਪਰਸੋਂ ਤੁਹਾਡੇ ਦਾ ਹੈਗਾ ਸੀ ਇਕੱਠ। ਇਹ ਸਾਰੀਆਂ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਕੰਮ ਕਰਨ ਵਾਸਤੇ ਅਸੀਂ ਕਹਿੰਦੇ ਹਾਂ ਕਿ ਜੋ ਜਮਹੂਰੀਅਤ ਤਰੀਕੇ ਨਾਲ ਜੋ ਹਰੇਕ ਬੰਦੇ ਦਾ ਫਰਜ਼ ਬਣਦਾ, ਜੋ ਹਰੇਕ ਬੰਦੇ ਦਾ ਹੱਕ ਹੈ, ਉਹਨੂੰ ਮਿਲਣਾ ਚਾਹੀਦਾ।
ਜਿਹੜਾ ਤੁਸੀਂ ਪੰਥਕ ਮੁੱਦਿਆਂ ਦੀ ਗੱਲ ਕੀਤੀ ਹੈ, ਪਿਛਲੇ ਦਿਨ ਜੋ ਗਿਆਨੀ ਹਰਪ੍ਰੀਤ ਸਿੰਘ ਦਾ ਘਟਨਾਕ੍ਰਮ ਵਾਪਰਿਆ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਉਹ ਵੀ ਜੀ ਬਹੁਤ ਇੱਕ ਮੰਦਭਾਗੀ ਘਟਨਾ ਜੀ। ਉਹ ਜਿਹੜੇ ਕਿ ਜਥੇਦਾਰ ਸਾਹਿਬ ਨੂੰ ਇੱਦਾਂ ਇੱਕ ਜਲੀਲ ਕਰਕੇ ਲਾਹੁਣਾ ਵਾ, ਜਾਂ ਜਿੰਨਾ ਚਿਰ ਉਹ ਬੰਦੇ ਤੇ ਉਹਨਾਂ ਨਾਲ ਕੰਮ ਕਰਦੇ ਰਹੇ, ਜਿੰਨਾ ਚਿਰ ਉਹਨਾਂ ਦੀ ਹਾਂ 'ਚ ਹਾਂ ਮਿਲਦੀ ਰਹੀ ਜਾਂ ਉਹਨਾਂ ਦੇ ਅਨੁਕੂਲ ਕੰਮ ਚੱਲਦਾ ਰਿਹਾ, ਓਨਾ ਚਿਰ ਠੀਕ ਹੈ। ਜਦੋਂ ਕੋਈ ਸੱਚ ਬੋਲਣ ਦੀ ਗੱਲ ਕਰਦਾ ਤਾਂ ਉਦੋਂ ਤੁਸੀਂ ਉਹਦੇ ਨਾਲ ਇੱਦਾਂ ਦਾ ਵਿਵਹਾਰ ਕਰੋ ਤੇ ਬਹੁਤ ਗਲਤ ਚੀਜ਼ ਹੈ।
ਇੱਕ 1925 ਐਕਟ ਦੀ ਗੱਲ ਕੀਤੀ ਜਾ ਰਹੀ ਹੈ, ਪਰ ਜਥੇ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰੀਏ, ਉਦੋਂ ਪਹਿਲਾਂ ਵੀ ਪੰਥਕ ਜਿਹੜੀਆਂ ਹੈਗੀਆਂ ਧਿਰਾਂ ਦੇ ਵਿੱਚ ਇੱਕ ਬਣਿਆ ਹੋਇਆ ਸੀਗਾ, ਪਰ ਉਦੋਂ ਬਾਅਦ ਜਿਹੜਾ ਹੈਗਾ ਐਸਜੀਪੀਸੀ ਦੀ ਗੱਲ ਕਰੀਏ ਵੀ ਜਥੇਦਾਰ ਸਾਡੇ ਅਧੀਨ ਨੇ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਮੇਰਾ ਖਿਆਲ ਹੈ ਕਿ ਠੀਕ ਹੈ ਕਿ ਜੇ ਉਹਨਾਂ ਕੋਲ ਕੋਈ ਅਥਾਰਟੀ ਹੋ ਸਕਦੀ ਹੈ ਕਿ ਜਥੇਦਾਰ ਨੂੰ ਲਾਉਣ ਦੀ ਜਾਂ ਕੋਈ ਸਿਸਟਮ, ਪਰ ਜਥੇਦਾਰ ਪੂਰੀ ਕੌਮ ਦਾ, ਤੇ ਮੇਰਾ ਖਿਆਲ ਹੈ ਕਿ ਜੇ ਪਹਿਲਾਂ ਹੈਗਾ ਵੀ ਗਿਆ ਤੇ ਅਸੀਂ ਆਉਣ ਵਾਲੇ ਸਮੇਂ 'ਚ ਇਹ ਚਾਹੁੰਦੇ ਹਾਂ ਕਿ ਜਥੇਦਾਰ ਨੂੰ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਜਾਂ ਕੋਈ ਸਿਸਟਮ ਬਣਾ ਕੇ ਉਹਨਾਂ ਦੀ ਨਿਯੁਕਤੀ ਹੋਵੇ ਤੇ ਉਹਨਾਂ ਦਾ ਕੋਈ ਟਾਈਮ ਪੀਰੀਅਡ ਫਿਕਸ ਹੋਵੇ ਕਿ ਉਹ ਕਿੰਨੇ ਚਿਰ ਤੱਕ ਉਹ ਉਸ 'ਤੇ ਰਹਿ ਸਕਦੇ ਆ, ਤੇ ਉਹਨਾਂ ਦੀ ਜੋ ਸੇਵਾ ਮੁਕਤੀ ਦਾ ਵੀ ਕੋਈ ਵਧੀਆ ਤਰੀਕੇ ਨਾਲ ਉਹਦੇ ਨਿਯਮ ਬਣਨੇ ਚਾਹੀਦੇ ਤੇ ਉਹਦੇ ਅਨੁਸਾਰ ਹੀ ਇਹ ਕੰਮ ਹੋਣਾ ਚਾਹੀਦਾ। ਇਹ ਨਹੀਂ ਕਿ ਜਦੋਂ ਵੀ ਕਿਸੇ ਨੂੰ ਨਾ ਲੱਗੇ, ਸ਼੍ਰੋਮਣੀ ਕਮੇਟੀ ਨੂੰ ਲੱਗੇ ਕਿ ਸਾਡੇ ਅਨੁਕੂਲ ਨਹੀਂ ਕੰਮ ਹੋ ਰਿਹਾ ਤੇ ਅਗਲੇ ਦਿਨ ਜਥੇਦਾਰ ਬਦਲਣ ਦੀ ਇਹ ਜਿਹੜੀ ਰਵਾਇਤ ਹੈ, ਇਹ ਖਤਮ ਹੋਣੀ ਚਾਹੀਦੀ।
ਹਟਾਏ ਜਾਣ ਤੋਂ ਬਾਅਦ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਸ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਇਹ ਤੇ ਮੈਂ ਤੇ ਇਹ ਚੀਜ਼ ਹੈ ਕਿ ਇਹਦੇ ਵਾਸਤੇ ਸਾਡੇ ਪੰਜਾਬੀਆਂ ਦੇ ਜਿਹੜੇ ਨਾ, ਮੇਰੇ ਖਿਆਲ ਕਿ ਬਹੁਤ ਅਸੀਂ ਨੀਵੇਂ ਪੱਧਰ ਤੇ ਗਿਰ ਚੁੱਕੇ ਹਾਂ। ਅਸੀਂ ਇੱਕ ਜਥੇਦਾਰ ਤੇ ਛੱਡੋ, ਅਸੀਂ ਆਮ ਹੀ ਜਦੋਂ ਵਿਚਰਦੇ ਹਾਂ ਕਿ ਇੱਕ ਦੂਜੇ ਦੇ ਉੱਪਰ ਅਸੀਂ ਧੀਆਂ ਭੈਣਾਂ, ਸਾਡੇ ਵੱਡਿਆਂ ਵਡੇਰਿਆਂ ਨੇ ਧੀਆਂ ਭੈਣਾਂ ਦੇ ਵਾਸਤੇ, ਉਹ ਸਾਡੀਆਂ ਸਾਂਝੀਆਂ ਸੀ, ਉਹਨਾਂ ਦੇ ਸਾਰਿਆਂ ਵਾਸਤੇ ਉਹਨਾਂ ਨੇ ਆਪਣੀਆਂ ਬੜੀਆਂ ਬੜੀਆਂ ਕੁਰਬਾਨੀਆਂ ਦੇ ਕੇ ਵੀ ਉਹਨਾਂ ਦੀ ਇੱਜ਼ਤ ਨੂੰ ਬਚਾ ਕੇ ਦੂਜਿਆਂ ਤੋਂ ਛੁਡਾ ਕੇ ਵੀ ਲਿਆਂਦਾ। ਤੇ ਜਿਹੜੇ ਅੱਜ ਅਸੀਂ ਆਪ ਹੀ ਆਪਣੇ ਆਪ ਨੂੰ ਇੱਕ ਦੂਜੇ ਦੇ ਧੀਆਂ ਭੈਣਾਂ ਦੇ ਖਿਲਾਫ ਇਹੋ ਜਿਹੇ ਦੂਸ਼ਣਬਾਜ਼ੀ ਜਦੋਂ ਇੱਕ ਦੂਜੇ ਦੇ ਖਿਲਾਫ ਮੀਡੀਆ ਤੇ ਵੇਖਦੇ ਹਾਂ ਤੇ ਬੜਾ ਮਨ ਨੂੰ ਦੁੱਖ ਹੁੰਦਾ, ਤੇ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ। ਬਾਕੀ ਜੋ ਵੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ, ਉਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਅਸੀਂ ਸਾਡੇ ਆਪਣੇ ਸਮਰਥਕਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਇਹੋ ਜਿਹੇ ਨੀਵੇਂ ਪੱਧਰ ਤੇ, ਠੀਕ ਹੈ ਕਿ ਕਿਸੇ ਨਾਲ ਤੁਹਾਡਾ ਭੇਦਭਾਵ ਹੋ ਸਕਦਾ, ਵਿਰੋਧ, ਕਿਸੇ ਗੱਲ ਤੇ ਵਿਰੋਧ ਹੋ ਸਕਦਾ, ਪਰ ਉਹਦੀ ਜਿਹੜੀ ਵਿਰੋਧ ਕਰਨ ਦਾ ਵੀ ਜਿਹੜਾ ਤਰੀਕਾ, ਉਹ ਬੜਾ ਸੱਭਿਅਕ ਹੋਣਾ ਚਾਹੀਦਾ, ਬਹੁਤ ਸਮਾਜ ਨੂੰ ਪ੍ਰਵਾਨ ਹੋਣਾ ਚਾਹੀਦਾ। ਇਹ ਨਹੀਂ ਕਿ ਆਪਾਂ ਕਿਸੇ ਦੀ ਧੀਆਂ ਭੈਣਾਂ ਤੇ, ਮਾਵਾਂ ਤੇ ਜਾਂ ਇਹੋ ਜਿਹੀਆਂ ਗਾਲਾਂ ਕੱਢ ਕੇ, ਇਹ ਸ਼ੋਭਾ ਦਾ ਨਹੀਂ।
ਨਹੀਂ, ਮੈਂ ਜਿਹੜੇ ਇਹਦੀ ਗੱਲ ਕਰਦਾ ਹਾਂ ਵੀ ਜਿਹੜਾ ਅੱਜ ਕੱਲ੍ਹ ਰੌਲਾ ਚੱਲਦਾ ਹੈ ਮਹਾਰਾਜ ਦੀ ਬੇਅਦਬੀ ਦਾ, ਮਹਾਰਾਜ ਦੀ ਬੇਅਦਬੀ ਦੇ ਪੈਰਲਲ ਜਿਹੜਾ ਸੱਚੇ ਸੌਦੇ ਨੂੰ ਬਚਾਉਣ ਦਾ ਜਾਂ ਜਿਹਨੇ ਮਹਾਰਾਜ ਦਾ ਸਵਾਂਗ ਰਚਿਆ ਸੀ, ਬੇਅਦਬੀ ਵੀ ਉਹਨਾਂ ਨੇ ਕੀਤੀ ਹੈ ਨਾ। ਉਹ ਤਾਂ ਸਾਰਾ ਖੁੱਲ੍ਹ ਕੇ ਹੀ ਆ ਗਿਆ, ਉਹ ਕਲੇਰ ਨੇ ਦੱਸਤਾ ਜੀ ਵੀ ਮੇਨ ਰੀਜ਼ਨ ਇਹ ਹੈ ਵੀ ਉਹ ਹੈ ਨਾ, ਜਦੋਂ ਬੰਦੇ ਉਹਨਾਂ ਨੂੰ ਬਚਾਉਣ ਦੇ ਵਿੱਚ ਰਹੇ ਹੈ। ਖੈਰ, ਸਾਡਾ ਤਾਂ ਉਹਨਾਂ ਨੂੰ ਦੇਖੋ ਸਜ਼ਾ ਦੇਣਾ ਜਾਂ ਕਹਿਣਾ, ਉਹ ਤਾਂ ਕੌਮ ਨੇ ਹੀ ਦੇ ਦਿੱਤੀ ਹੈ। ਜਿੱਥੇ ਹੁਣ ਉਹ ਹਾਸ਼ੀਏ ਤੇ ਪਹੁੰਚ ਚੁੱਕੇ ਹੈ, ਇਹ ਉਹਨਾਂ ਗੱਲਾਂ ਕਰਕੇ ਹੀ ਹੈ।
ਨਹੀਂ, ਤੁਸੀਂ ਇਹ
ਸਾਡੇ 'ਚ ਨਹੀਂ ਐਵੇਂ ਹੋਏਗਾ।
ਆ ਗਿਆ ਤਾਂ ਓਕੇ।
ਨਹੀਂ, ਨਹੀਂ ਜੀ, ਸਾਡੇ 'ਚ ਨਹੀਂ ਹੋਏਗਾ। ਸਾਨੂੰ ਪਤਾ ਹੈ ਵੀ ਕਿਹੜੇ ਬੰਦੇ ਦਾਗੀ ਆ, ਕਿਹਨਾਂ ਤੇ ਇਲਜ਼ਾਮ ਲੱਗ ਰਹੇ ਆ, ਕਿਹਨਾਂ ਦਾ ਮੇਨ ਰੋਲ ਸੀ। ਉਹ ਤਾਂ ਅਕਾਲ ਤਖਤ ਸਾਹਿਬ ਤੇ ਸਾਰਾ ਜੱਗ ਜ਼ਾਹਿਰ ਹੀ ਹੋ ਗਿਆ।
ਪਰ ਸਰ, ਉਹਨਾਂ ਨੇ ਅਕਾਲੀ ਦਲ ਹਜੇ ਤੱਕ ਨਹੀਂ ਨਾ ਛੱਡਿਆ, ਜਿਹੜੇ ਜਿਹੜੇ ਬੰਦੇ ਉੱਥੇ ਹੈਗੇ।
ਨਹੀਂ ਜੀ, ਕਈ ਬਹੁਤ ਮਤਲਬ ਹੁਣ ਅੰਦਰ ਦੀਆਂ ਗੱਲਾਂ ਜਿਹੜੀਆਂ ਐ, ਲੋਕ ਤੰਗ ਹੀ ਐ। ਇੱਕ ਸਿਰਫ ਬਈ ਚਲੋ
27 ਦੀ ਇਲੈਕਸ਼ਨ ਨੂੰ ਲੈ ਕੇ, ਜਿਹੜਾ ਵਿਧਾਨ ਸਭਾ ਇਲੈਕਸ਼ਨ ਨੂੰ ਲੈ ਕੇ, ਤੁਹਾਡੀ ਹੁਣ ਤੋਂ ਵਿਉਂਤਬੰਦੀ ਚੱਲ ਰਹੀ ਹੈ?
ਹਾਂਜੀ। ਹਾਂਜੀ, ਚੱਲਦੀ ਪਈ ਆ, ਮੀਟਿੰਗਾਂ ਹੋ ਰਹੀਆਂ, ਮੈਂਬਰ ਬਣਾ ਰਹੇ ਆ, ਇਲੈਕਸ਼ਨ ਦਾ ਹੀ ਹੈ ਜੀ ਸਾਰਾ ਵਰਕ ਕਰਾਂਗੇ।
ਇਲੈਕਸ਼ਨ ਲੜਨ ਲਈ ਪੈਸਿਆਂ ਦੀ ਲੋੜ ਪੈਂਦੀ ਹੈ, ਮੋਟਾ ਫਾਈਨਾਂਸ ਦੀ ਲੋੜ।
ਨਹੀਂ ਲੋੜ ਪੈਂਦੀ ਜੀ। ਤੁਹਾਨੂੰ ਕਿਹਨੇ ਕਿਹਾ ਪੈਸਿਆਂ ਦੀ ਲੋੜ ਪੈਂਦੀ ਹੈ? ਤੁਹਾਨੂੰ ਕਿਹਨੇ ਕਹਿਤਾ? ਕਿਹਨੇ ਕਿਹਾ ਪੈਸਿਆਂ ਦੀ ਲੋੜ ਪੈਂਦੀ ਹੈ?
ਹਰ ਵਾਰ ਇਹ ਦੌਰ
ਨਹੀਂ, ਮੈਂ ਤਾਂ ਮੰਨਦਾ ਨਹੀਂ ਮੈਂ ਪੈਸਿਆਂ ਦੀ ਲੋੜ ਪੈਂਦੀ ਹੈ।
ਤੁਸੀਂ ਹੀ ਇਹ ਗੱਲ ਕਹੀ ਸੀ ਜੀ ਵੀ ਮੇਰੇ ਕੋਲ ਤਾਂ ਮੇਰੀ ਗੱਡੀ 'ਚ ਤੇਲ ਪਵਾਉਣ ਨੂੰ ਪੈਸੇ ਹੈ ਨਹੀਂ ਤੇ ਪੰਥ ਮੇਰਾ ਸਾਥ ਦੇਵੇ। ਅੱਜ ਤੁਸੀਂ ਕਹਿੰਦੇ ਪੈਸਿਆਂ ਦੀ ਲੋੜ ਹੈ ਨਹੀਂ।
ਨਹੀਂ, ਫਿਰ ਮੈਨੂੰ ਲੋੜ ਤਾਂ ਮੈਨੂੰ ਸੀਗੀ, ਪਰ ਮੈਨੂੰ ਜੋ ਲੱਗਦਾ ਸੀ ਵੀ ਮੈਨੂੰ ਪੈਸਿਆਂ ਦੀ ਲੋੜ ਪਊਗੀ, ਪਰ ਮੈਨੂੰ ਨਹੀਂ ਲੋੜ ਪਈ।
117 ਹਲਕੇ ਨੇ ਜੀ, ਹਰ ਇੱਕ ਜਗ੍ਹਾ ਇਹ ਤਾਂ ਹੈ ਨਹੀਂ ਵੀ ਤੁਹਾਡੇ ਵਾਂਗੂ ਸਮਰਥਨ ਮਿਲ ਜਾਊਗਾ।
ਨਹੀਂ, ਐਵੇਂ ਜੀ ਸਾਰੇ ਫਿਰ ਮੇਰੇ ਵਰਗੇ ਵੀ ਨਹੀਂ ਹੈ।
ਅੱਛਾ, ਫਿਰ ਉਹੀ ਕਹਿਣਾ ਵੀ ਫੰਡ ਆਊਗਾ ਕਿੱਥੋਂ?
ਜਿਹੜੇ ਕੈਂਡੀਡੇਟ ਲਿਆਵਾਂਗੇ, ਉਹ ਮੇਰੇ ਵਰਗੇ ਥੋੜੀ ਹੋਣਗੇ, ਰੱਜੇ ਪੁੱਜੇ ਆ।
ਅੱਛਾ, ਰੱਜੇ ਪੁੱਜੇ ਤੁਹਾਡੀ ਪਾਰਟੀ ਦੇ ਕੈਂਡੀਡੇਟ ਲੱਭ ਰਹੀ ਹੈ।
ਹੈ।
ਜੇ ਖਰਚਾ ਕਰੋ ਤਾਂ ਪੂਰੇ ਵੀ ਕਰੂ।
ਆਬਵੀਅਸ ਹੈ ਜੀ, ਜਿਹੜੇ ਹੁਣ 5 ਕਰੋੜ ਲਾਊਗਾ, ਮੇਰੀ ਗੱਲ ਸੁਣੋ, ਹੁਣ ਤੱਕ ਲੋਕਾਂ ਨੂੰ ਆ ਜਿਹੜੀ ਬੰਦੇ ਨੇ ਗੱਲ ਕਹੀ ਹੈ ਬਾਈ ਨੇ, ਲੋਕਾਂ ਨੂੰ ਇਹੀ ਨਹੀਂ ਸਮਝ ਆਈ ਵੀ ਜਿਹੜਾ ਐਮਐਲਏ 10 ਕਰੋੜ ਘਰੋਂ ਇਲੈਕਸ਼ਨ ਜਿੱਤਣ ਨੂੰ ਲਾਉਂਦਾ ਹੈ ਤੇ ਮੁੜ ਕੇ ਉਸ ਤੋਂ ਤੁਸੀਂ ਗ੍ਰਾਂਟ ਕੀ ਭਾਲਦੇ ਹੋ, ਉਸ ਤੋਂ ਵਿਕਾਸ ਕੀ ਭਾਲਦੇ ਹੋ? ਅਗਲਾ ਆਪਣਾ ਘਰ ਪੂਰਾ, ਆਪਣੇ 10 ਕਰੋੜ ਪੂਰੇ ਕਰੂਗਾ ਜਾਂ ਤੁਹਾਡਾ ਘਰ ਭਰੂਗਾ? ਇਹ ਤਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈ।
ਖਾਲਸਾ ਜੀ, ਫਰੀਦਕੋਟ ਦੇ ਲੋਕਾਂ ਲਈ ਕੀ ਕੀ ਕੰਮ ਕਰ ਚੁੱਕੇ ਹੋ?
ਬਾਈ ਜੀ, ਮੇਰੇ ਕੋਲ ਤਾਂ ਮੇਰੀ ਗ੍ਰਾਂਟ ਹੀ ਸੀ 5 ਕਰੋੜ ਰੁਪਈਆ, ਉਹ ਮੈਂ ਵੰਡਤਾ, ਜਿਹੜਾ ਆਈ ਗਿਆ ਆਪਾਂ ਦੇਈ ਗਏ।
ਐਮਪੀ ਸਾਹਿਬ, ਐਮਪੀ ਸਾਹਿਬ।
ਮੈਂ ਕਹਿੰਦਾ 200, 250, 300 ਕਰੋੜ ਦੀਆਂ ਆਪਾਂ ਸੜਕਾਂ ਕਰਵਾਤੀਆਂ ਉੱਥੋਂ ਸੈਂਟਰ ਤੋਂ।
ਐਮਪੀ ਸਾਹਿਬ, ਸੱਜਣ
ਇਹ ਜੀ ਉਹ ਕੇਸ ਤਾਂ ਚਲੋ ਇਹ ਜ਼ਰੂਰ ਹੈ ਵੀ ਇਹ ਤਾਂ ਮਤਲਬ ਜੁਡੀਸ਼ਰੀ ਦਾ ਹੀ ਆ ਇੰਡੀਅਨ ਦੀ ਦਾ, ਵੀ ਬਹੁਤ ਟਾਈਮ ਲੱਗ ਜਾਂਦਾ, ਚਾਹੇ 40 ਸਾਲ ਬਾਅਦ ਸਜ਼ਾ ਹੋਈ ਆ, ਪਰ ਹੋਈ ਆ, ਚਲੋ ਠੀਕ ਹੈ।
ਕੀ ਲੱਗਦਾ ਸਜ਼ਾ ਸਹੀ ਹੋਈ ਹੈ ਉਮਰ ਕੈਦ ਦੀ?
ਨਹੀਂ ਜੀ, ਸਜ਼ਾ ਸਹੀ ਕਿ ਫਾਂਸੀ ਹੋਣੀ ਚਾਹੀਦੀ ਸੀ।
ਠੀਕ ਹੈ।
ਆਈ ਵਿਟਨੈਸ ਹੈ ਉਹਦੇ, ਆਈ ਵਿਟਨੈਸ ਹੈ ਬਈ।
ਖਾਲਸਾ ਜੀ, ਤੁਹਾਡੀ